ਸਰਬੱਤ ਦਾ ਪਲਾ ਟਰੱਸਟ ਦੇ ਐਸਪੀ ਅਬਰੋਏ ਦੇ ਕਰਮਾ ਸਦਕਾ ਅਜ ਤਕਰੀਬਨ 5 ਮਹੀਨੇ ਦੀ ਕਾਰਵਾਈ ਕਰਨ ਤੋਂ ਬਾਅਦ ਗੁਰਪ੍ਰੀਤ ਸਿੰਘ ਨਾਮ ਦਾ ਸਖਸ਼ ਜੋ ਕਿ ਸ਼ੇਖੋਪੁਰਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਉਸ ਨੂੰ ਮੌਤ ਦੀ ਸਜ਼ਾ ਤੋਂ ਮੁਕਤ ਕਰਵਾ ਕੇ ਭਾਰਤ ਵਾਪਸ ਲਿਆਂਦਾ ਗਿਆ ਜੀ ਹਾਂ ਨੌਜਵਾਨ ਦਾ ਕਹਿਣਾ ਹੈ ਕਿ ਉਹ 2019 ਦੇ ਵਿੱਚ ਦੁਬਈ ਗਿਆ ਸੀ ਤੇ ਉਸ ਦੇ ਨਾਲ ਇਥੇ ਪਾਕਿਸਤਾਨ ਦੇ ਤਿੰਨ ਨੌਜਵਾਨ ਵੀ ਸੀ ਜਿਨ੍ਹਾਂ ਵੱਲੋਂ ਗੁਨਾਹ ਕੀਤੇ ਗਏ ਸੀ ਤੇ ਉਸ ਦਾ ਕਹਿਣਾ ਹੈ ਕਿ ਮੈਂ ਨਾਜਾਇਜ਼ ਇਸ ਕੇਸ ਦੇ ਵਿੱਚ ਫਸ ਗਿਆ ਜਿਸ ਤੋਂ ਬਾਅਦ ਮੈਨੂੰ ਅਦਾਲਤ ਵੱਲੋਂ ਮੌਤ ਦੀ ਸਜ਼ਾ ਸੁਣਾਈ ਗਈ। ਮੇਰੇ ਪਰਿਵਾਰ ਵੱਲੋਂ ਸਰਬਤ ਦਾ ٹرسٹ ਪਲਾ ਦੇ ਐਸਪੀ ਆਫ ਬਰੋਏ ਨਾਲ ਮੁਲਾਕਾਤ ਕੀਤੀ ਗਈ ਜਿਸ ਦੇ ਬਾਅਦ ਮੈਨੂੰ ਤਕਰੀਬਨ 5 ਮਹੀਨਿਆਂ ਬਾਅਦ ਭਾਰਤ ਆਪਣੇ ਦੇਸ਼ ਦੇ ਵਿੱਚ ਵਾਪਸ ਲਿਆਂਦਾ ਗਿਆ। ਪਰਿਵਾਰ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਜਿਹੜਾ ਹੈ ਉਹ ਦਿਖ ਰਿਹਾ ਹੈ। ਤੇ ਪਰਿਵਾਰ ਵਾਲਿਆਂ ਦਾ ਵੀ ਇਹ ਕਹਿਣਾ ਹੈ ਕਿ ਸਾਡਾ ਮੁੰਡਾ ਸਾਡੇ ਘਰ ਇੱਕ ਵਾਰ ਦੁਬਾਰਾ ਤੋਂ ਜਨਮ ਲੈ ਕੇ ਪਹੁੰਚਿਆ ਹੈ ਇਸ ਤੋਂ ਇਲਾਵਾ ਉਹਨਾਂ ਦਾ ਕੀ ਕਹਿਣਾ ਹੈ ਤੁਸੀਂ ਆਪ ਹੀ ਸੁਣੋ ਜੀ ਤੇ ਮਤਲਬ ਲਜਾਇਜ ਮੇਰੇ ਤੇ ਜਾਨੀ ਇਹ ਤੇ ਸਦੋ ਦਾ ਪਰਚਾ ਪੈ ਗਿਆ ਮर्डर केस ਦੇ ਵਿੱਚ ਤੇ ਉਸ ਤੋਂ ਬਾਅਦ ਅਸੀਂ ਮਤਲਬ ਅਮਰਾ ਇਸਰਨ ਨਾ ਸੀ ਰਫਤਾ ਕੀਤਾ ਉਹਨਾਂ ਨਾਲ ਕਨੈਕਟ ਕੀਤਾ ਹੈ ਉਹਨਾਂ ਦੇ ਨਾਲ ਤੇ ਉਹਨਾਂ ਨੇ ਸਾਡੀ ਬਾਹ ਫੜੀ ਮਤਲਬ ਉਥੋਂ ਤੱਕ ਸਾਨੂੰ ਲੈ ਕੇ ਆਏ ਲੋ ਫੈਮਿਲੀ ਨੇ ਭਜ ਨਾਟਕ ਉਹਨਾਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਦੇ ਨਾਲ ਤੇ ਉਹਨਾਂ ਨੇ ਮਤਲਬ ਕੋਰਟ ਦੇ ਵਿੱਚ ਜਾ ਕੇ ਯਾਨੀ ਮੇਰੇ ਪਿੱਛੇ ਪੈਰਵਾਈ ਕਰਕੇ ਤੇ ਅੱਜ ਮੈਨੂੰ ਯਾਨੀ 5 ਸਾਲ ਦੇ ਬਾਅਦ ਅੱਜ ਮੈਨੂੰ ਰਿਹਾਈ ਬਖਸ਼ੀ ਤੁਸੀਂ ਗਏ ਕਿਦੋਂ ਸੀ ਇੱਥੋਂ ਇੱਥੋਂ ਮੈਂ ਯਾਨੀ ਪਹਿਲਾਂ ਤੋਂ ਮਤਲਬ 2014 ਤੋਂ ਪਹਿਲਾਂ ਮੈਂ ਜੌਬ ਕਰਦਾ ਸੀ ਉਸੇ ਉਸ ਤੋਂ ਬਾਅਦ ਯਾਨੀ ਇੱਕ ਨਜਾਇਜ਼ ਯਾਨੀ ਇਹ ਬੰਨਤ ਇਹਨਾਂ ਮੁੰਡੇ ਸੀ ਪਾਕਿਸਤਾਨੀ ਮੇਰੇ ਕੇਸ ਦੇ ਵਿੱਚ ਤੇ ਉਹਨਾਂ ਦੇ ਨਾਲ ਮਤਲਬ ਯਾਨੀ ਮਿਲ ਕੇ ਕੰਮ ਯਾਨੀ ਨਜਾਇਜ਼ ਯਾਨੀ ਇਹ ਪਰਚਾ ਪਾਇਆ ਤੁਹਾਡਾ ਰابطਾ ਹੁੰਦਾ ਸੀ ਪਰਿਵਾਰ ਦੇ ਨਾਲ ਜੀ ਬਿਲਕੁਲ ਤੇ ਹੁਣ ਕਿੰਨਾ ਦੀ ਸਹਾਇਤਾ ਨਾਲ ਤੁਸੀਂ ਵਾਪਸ ਆਏ ਹੋ? ਇਹ ਐਸਪੈਸ਼ਲ ਅਬਰਾਏ ਉਹਨਾਂ ਦੇ ਨਾਲ ਸਰਿੰਦਰਪਾਲ ਸਿੰਘ ਬਰਾਏ ਤੇ ਤੁਹਾਨੂੰ ਹਰ ਕਿੰਨਾ ਚਾਹੂਗਾ ਨਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਪਾਵਾਂਗਾ ਉਹਨਾਂ ਦੀ ਟੀਮ ਦਾ ਤੇ ਭਾਈ ਸੁਖਦੀਪ ਸਿੰਘ ਜਿਨ੍ਹਾਂ ਦੇ ਨਾਲ ਸਾਡੀ ਡੇਲੀ ਗੱਲਬਾਤ ਚੱਲ ਰਹੀ ਹੈ ਸ਼ੋਅ ਮੇਰੇ ਫੈਮਿਲੀ ਨਾਲ ਦੇ ਨਾਲ ਮਿਲ ਕੇ ਗੱਲਬਾਤ ਕਰਦੇ ਰਹੇ ਹਾਂ ਉਹਦੇ ਨਾਲ ਉਹ ਤੇ ਜਿਹੜੀ ਕੰਟਰੀ ਨੌਕ ਕਿਹੜੀ ਕੰਟਰੀ ਸੀ? ਇਹ ਦੁਬਈ ਦੁਬਈ ਸ਼ਾਜਾ ਸਰ ਜਿਹੜੇ ਨੌਜਵਾਨ ਨੇ ਆਂਦੇ ਦਾ ਵਾਸਤੇ ਮੈਂ ਕੀ ਨਸੀ ਗਿਆ ਉਹਨਾਂ ਦੀ ਅਪੀਲ ਹੈ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਆਪਣਾ ਇੱਥੋਂ ਜਾਂਦੇ ਨੇ ਕੰਮ ਕਰਨ ਲਈ ਆਪਣਾ ਕੰਮ ਕਰਨ ਜਾ ਕੇ ਤੇ ਕਿਸੇ ਮਤਲਬ ਗਲਤ ਸੋਸਾਇਟੀ ਵਿੱਚ ਨਾ ਪੈਣ ਆਪਣਾ ਕੰਮ ਕਰਨ ਤੇ ਉੱਥੇ ਕੀ ਕਾਰਨ ਹੋਇਆ ਸੀ ਜਿਹੜਾ ਤੁਹਾਨੂੰ ਇਦਾਂ ਦਾ ਜਿਹੜਾ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਬਸ ਇੱਕ ਐਕਸੀਡੈਂਟ ਹੀ ਘਟਨਾ ਵਾਪਰੀ ਮੇਰੇ ਨਾਲ ਜਦ ਮਤਲਬ ਕਿਸੇ ਹੋਰ ਨੇ ਕੀਤਾ ਸੀ ਤੇ ਮਤਲਬ ਮਜੂਦ ਸੀ ਉੱਥੇ ਤੇ ਮੇਰੇ ਤੇ ਵੀ ਨਾਲ ਪੈ ਗਿਆ ਤੇ ਉਹ ਜਿਹੜੀ ਤੁਸੀਂ ਕੰਪਨੀ ਵੱਲੋਂ ਬਏ ਸੀ ਕੰਮ ਕਰਦੇ ਸੀ ਉੱਥੇ ਉਹਨਾਂ ਵੱਲੋਂ ਤਾਂ ਡੀਪੀ ਸਾਹਿਬ ਤਾਂ ਕੀਤੀ ਨਹੀਂ ਜੀ ਕੋਈ ਤਾਂ ਉਹਨਾਂ ਵੱਲੋਂ ਕੋਈ ਸਦਨ ਨਹੀਂ ਕੀ ਸੀ ਇਸੇ ਕਰਕੇ ਅਸੀਂ ਲਾਸਟ ਤੇ ਮਤਲਬ ਅਪਰਾਇਸਰ ਉਹਨਾਂ ਦੇ ਨਾਲ ਅਸੀਂ ਮਤਲਬ ਗੱਲਬਾਤ ਕੀਤੀ ਸਰ ਸ਼ਕਦੀਪ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਉਹਨਾਂ ਦੀ ਟੀਮ ਉਹਨਾਂ ਨੇ ਬਹੁਤ ਸਾਡੀ ਮਿਲ ਹੈਲਪ ਕੀਤੀ ਸਾਡੀ ਤੇ ਅੱਜ ਮੈਨੂੰ ਤੇ ਤੁਸੀਂ ਇੱਧਰ ਜਾਣੀ ਵੀ ਸੰਪਰਕ ਤੁਹਾਡਾ ਕਿਵੇਂ ਹੋਇਆ ਵੀ ਕਿਵੇਂ ਇਤਰੋਂ ਤੁਹਾਨੂੰ ਹੈਲਪ ਦਿੱਤੀ ਗਈ ਇੱਥੋਂ ਮਤਲਬ ਮੇਰੇ ਫਾਦਰ ਸਾਹਿਬ ਪਹਿਲਾਂ ਸੀ ਯਾਨੀ ਉਹਨਾਂ ਦੀ ਹੰਡਥ ਹੋ ਗਈ ਹੈ ਅੱਜ ਉਹ ਵੀ ਨਹੀਂ ਇੱਥੇ ਪਹੁੰਚ ਸਕਿਆ ਤੇ ਮਤਲਬ ਪਹਿਸ਼ ਮੇਰੇ ਮਦਰ ਸੀ ਉਹਨਾਂ ਨੇ ਮਤਲਬ ਸਰ ਸਖਦੀਪ ਉਹਨਾਂ ਨੂੰ ਸਾਨੂੰ ਪਤਾ ਲੱਗਾ ਤੇ ਉਹਨਾਂ ਦੇ ਨਾਲ ਕਨੈਕਟ ਕੀਤਾ ਉਹਨਾਂ ਦਾ ਨੰਬਰ ਲਿਆ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਸਾਨੂੰ ਜਨਵਰੀ ਇੱਥੇ ਮਤਲਬ ਬਰਾਇਸਰ ਇੱਥੇ ਅੰਮ੍ਰਿਤਸਰ 에ਰਪੋਰਟ ਤੋਂ ਜਹਾਂ ਦੇਲੇਦੂ ਭਈ ਸਾਨੂੰ ਮਿਲੋਂ ਗਏ ਤੇ ਉਹਨਾਂ ਨੂੰ ਮਿਲ ਕੇ ਯਾਨੀ ਮੇਰੀ ਫੈਮਿਲੀ ਨੇ ਯਾਨੀ ਪੂਰਾ ਕੇਸ ਜਿਹੜਾ ਪੂਰਾ ਹੈ ਬਸ ਤੇ ਗਏ ਬੜੀ 100 ਡੰਡ ਤੇ ਨਜੂਦ ਤੇ ਜੀ ਮਾਤਾ ਜੀ ਆਪਣਾ ਨਾਮ ਦੱਸ ਕੇ ਜਿਹੜੇ ਸ਼ਹਿਰ ਦੇ ਰਹਿਣ ਵਾਲੇ ਜਿਹੜਾ ਪਿੰਡਾ ਵਾਪਸ ਆ ਕਿਹਦੀ ਹਾਂ ਜੀ ਮੇਰਾ ਨਾਮ ਬਜੀਤ ਕੋਹੜਿਆ ਅਸੀਂ ਸ਼ੇਖਪੁਰ ਦੇ ਰਹਿਣ ਵਾਲੇ ਆ ਤੇ ਅਸੀਂ ਭਾਜੀ ਸੁਖਦੀਪ ਹੁਣਾਂ ਨੇ ਸਾਡੀ ਬਹੁਤ ਜਿਆਦਾ ਹਲਪ ਕੀਤੀ ਆ ਇਹਨਾਂ ਨੇ ਸਾਨੂੰ ਬਰਾਏ ਸਾਹਿਬ ਨੂੰ ਮਿਲਾਇਆ ਮਲਾ ਕੇ ਸਾਡਾ ਬੇਟਾ ਜਿਹੜਾ ਸਾਡਾ ਬਾਹਰ ਕੱਢਿਆ ਅਸੀਂ ਬਰਾਏ ਸਾਹਿਬ ਦਾ ਬਹੁਤ ਤਨ ਕਰਦੇ ਆ ਸ਼ੁਗਰ ਕਰਦੇ ਆ ਕਿ ਜਿਨ੍ਹਾਂ ਨੇ ਸਾਡਾ ਇਥੋਂ ਸਾਡਾ ਕੇਸ ਬੰਨੇ ਲਾਇਆ ਜੇ ਬਰਾਏ ਸਾਹਿਬ ਨਾ ਹੁੰਦੇ ਅਸੀਂ ਤੇ ਰੋਲਣ ਵਾਲਾ ਹਸਾਬ ਹੀ ਦੂਜੇ ਮੁਲਕ ਦੇ ਵਿੱਚ ਰੋਲ ਹੀ ਗਏ ਹਸਾਬ ਦੇ ਨਾਲ ਤੇ ੱੱਕੇ ਖਾਂਦਿਆਂ ਨੂੰ ਸਾਨੂੰ ਆ ਦੇਣ ਆ ਗਏ ਅੱਜ ਅਸੀਂ ਧੰਨਵਾਦ ਕਰਦੇ ਆ ਇਹਨਾਂ ਸੁਖਿੰਦਰ ਹੁਣਾਂ ਦਾ ਵੀ ਸੁਖਦੀਪ ਹੁਣਾਂ ਦਾ ਵੀ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹਲਪ ਕੀਤੀ ਆ ਇਹਨਾਂ ਨੇ ਬਹੁਤ ਜਿਆਦਾ ਸਾਡੇ ਨਾਲ ਸਾਥ ਦਿੱਤਾ ਵਾ ਇਨਾਲ ਤੁਰੇ ਰਹੇ ਆ ਤੇ ਜਿਦ ਤਰਾ ਉਹ ਮੁੱਕ ਗਏ ਸੀ ਤੇ ਮੈਂ ਕੱਲੀ ਕੀ ਕਰ ਸਕਦੀ ਆ ਪਾਜ ਸੁਖਦੀਪ ਉਹਨਾਂ ਨੇ ਮੇਰੀ ਬਾਹ ਨਹੀਂ ਛੱਡੀ ਇਹਨਾਂ ਨੇ ਆਖਿਆ ਟੈਨਸ਼ਨ ਨਹੀਂ ਲੈਣੀ ਕਿਸੇ ਕਰਦੀ ਅਸੀਂ ਤੁਹਾਡੇ ਨਾਲ ਆ ਤੇ ਬਾਕੀ ਵਰਾਏ ਸਾਹਿਬ ਨੇ ਵੀ ਕਿਹਾ ਸੀ ਕਿ ਅਸੀਂ ਤੁਹਾਡਾ ਬੇਟਾ ਕੱਢ ਕੇ ਛੱਡਾਂਗੇ ਦੇਲ ਨਹੀਂ ਛੱਡਣਾ ਹੌਸਲਾ ਰੱਖਣਾ ਮੁੰਡੇ ਦਾ ਕੀ ਨਾਮ ਹੈ ਵਰਦੀ ਹੋਈ ਗਏ ਸੀ ਹਾਂਜੀ ਇਹ 2019 ਦੇ ਵਿੱਚ ਗਏ ਸੀ ਤੇ ਹਾਂਜੀ ਸਟੱਡੀ ਵੀ ਇਸ ਗੈਸੀ ਹਾਂਜੀ ਸਟੱਡੀ ਵੀ ਇੱਥੇ ਹੀ ਗਏ ਸੀ ਉੱਥੇ ਪਾਕਿਸਤਾਨੀ ਬੰਦੇ ਸੀ ਉਹਨਾਂ ਦੇ ਨਾਲ ਬੈਂਦੇ ਖਲੋਂਦੇ ਸੀ ਗਲਤ ਕੰਮ ਤਾਂ ਉਹਨਾਂ ਨੇ ਕੀਤਾ ਸੀ ਤੇ ਨਾਲੇ ਵੀ ਬੈਣ ਖਲੋਣ ਕਰਕੇ ਇਹ ਵੀ ਫਸੇ ਗਏ ਫਿਰ ਅਹੀਂ ਵੀ ਬ੍ਰਾਈ ਸਾਹਿਬ ਦੀ ਬਾਹ ਫੜੀ ਇਹਨਾਂ ਦੀ ਸੁਖਦੀਪ ਉਹਨਾਂ ਦੀ ਇਹਨਾਂ ਨੇ ਫਿਰ ਸਾਡਾ ਬੇਟਾ ਬਾਹਰ ਕੱਢਿਆ ਨਾਲ ਫਿਰ ਉਹ ਪਾਕਿਸਤਾਨੀ ਵੀ ਵਿਚਾਰੇ ਨਿਕਲ ਗਏ ਜੇ ਸਾਡਾ ਬੇਟਾ ਨਾ ਹੁੰਦਾ ਤਾਂ ਉਹ ਵਿਚਾਰੇ ਉੱਥੇ ਫਸੇ ਰਹੇ ਨੇ ਸੀ ਉਹ ਵੀ ਉਹ ਵੀ ਨਿਕਲ ਗਏ ਸਾਡੇ ਨਾਲ ਜੀ ਦੂਜੀ ਇੱਥੇ ਇਦਾਂ ਦਾ ਕੋਈ ਪ੍ਰੋਬਲਮ ਆਈ ਹੈ ਤੁਹਾਨੂੰ ਕੋਈ ਪਤਾ ਲੱਗਿਆ ਸਾਨੂੰ ਇਤਨਾ ਹੀ ਪਤਾ ਲੱਗਾ ਫਿਰ ਬੇਟੇ ਨੇ ਵਿਚਾਰੇ ਨੇ ਦੱਸਿਆ ਕਿ ਫਿਰ ਵੀ ਮੈਂ ਇਸ ਤਰ੍ਹਾਂ ਕਰਕੇ ਵੀ ਮੈਨੂੰ ਜੇਲ੍ਹ ਦੇ ਵਿੱਚ ਪੜਿਆ ਗਿਆ ਮੈਂ ਤੇ ਲੈ ਗਏ ਆ ਮੈਨੂੰ ਵੀ 8-10 ਦਿਨ ਹੀ ਸਾਨੂੰ ਫੋਨ ਆਇਆ ਫਿਰ ਸਾਨੂੰ ਜਿਹੜਾ ਕੋ ਹੌਸਲਾ ਆਇਆ ਫਿਰ ਅਹੀਂ ਭਾਜੀ ਸੁਖਦੀਪ ਹਣੀ ਇਹਨਾਂ ਨੂੰ ਪਹੁੰਚ ਇਹਨਾਂ ਤੱਕ ਕੀਤੀ ਤੇ ਫਿਰ ਇਹਨਾਂ ਨੇ ਸਾਨੂੰ ਬਰਾਏ ਤੋਂ ਮਲਾਇਆ ਤੇ ਫਿਰ ਉਹਨਾਂ ਨੇ ਸਾਡਾ ਕੇਸ ਪੜਿਆ ਉਦੋਂ ਦੀ ਫਿਰ ਸਾਡੀ ਟੈਨਸ਼ਨ ਤੇ ਹੈ ਹੀ ਸੀ ਸਾਨੂੰ ਹਾਂਜੀ ਕਿੰਨੀ ਕੇ ਬਲੱਡ ਮਨੀ ਲੱਗੀ ਉੱਥੇ ਕਿੰਨਾ ਨੀ ਟਾਈਮ ਲੱਗਾ ਵਾਪਸ ਆਉਣੇ ਹਾਂਜੀ ਲੱਗ ਹੀ ਗਏ ਹੈ तकरीबन 1.5 ਸਾਲ ਹੀ ਲੱਗਾਰੇ 1.5 ਸਾਲ ਲੱਗ ਗਏ ਕਿੰਨਾ ਕਿ ਧੰਨਵਾਦ ਕਰਨਾ ਚਾਹੋਗੇ ਬਹੁਤ ਜਿਆਦਾ ਧੰਨਵਾਦ ਕਰਨਾ ਪਛਾਣ ਇਹਨਾਂ ਦੇ ਸਾਰੀ ਉਮਰ ਸਾਰੀ ਜਿਨੇ ਨਵਾਂ ਜਨਮ ਦਿੱਤਾ ਵਾ ਅੱਜ ਤਾਂ ਉਹਦੀ ਸਾਰੀ ਜ਼ਿੰਦਗੀ ਦੇ ਵਿੱਚ ਆਈ ਤੇ ਯਾਦਵ ਰਾਏ ਸਾਹਿਬ ਨੂੰ ਕਰਾਂਗੇ ਬਾਕੀ ਇਹਨਾਂ ਨੂੰ ਸੁਖਦੀਪ ਹਣਾ ਨੂੰ ਪਾਜੀ ਹੀਰਾ ਵਾਲੇ ਆ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ ਇਹ ਵੀ ਨਾਲ ਹੀ ਹੁੰਦੇ ਜਿਵੇਂ ਅਸੀਂ ਵਰਾਏ ਸਾਹਿਬ ਨੂੰ ਮਿਲਦੇ ਹਾਂ ਤੇ ਇਹਨਾਂ ਦਾ ਕਰਕੇ ਅਸੀਂ ਇੱਥੋਂ ਤੱਕ ਬਦੌਲਤ ਇਹਨਾਂ ਦੀ ਪਹੁੰਚੇ ਆ ਬਹੁਤ ਬਹੁਤ ਧੰਨ ਕਰਦੇ ਆ। ਬਹੁਤ ਖੁਸ਼ੀ ਹੋ ਰਹੀ ਹੈ। ਬਹੁਤ ਜਿਆਦਾ ਅੱਜ ਸਾਡਾ ਧਰਤੀ ਪੈਰ ਨਹੀਂ ਲੱਗਣ ਡਿਆ। ਹਾਂਜੀ ਨਵਾਂ ਜਨਮ ਹੋ ਗਿਆ ਬੇਡੇ ਦਾ। ਹਾਂਜੀ ਹਾਂਜੀ। ਹਾਂਜੀ ਇਹ ਗੁਰਪ੍ਰੀਤ ਸਿੰਘ ਸਪੁੱਤਰ ਦਾ ਪਰਮਜੀਤ ਸਿੰਘ ਛੇਖੂਪੁਰ ਪਿੰਡ ਜੈਨਤੀਪੁਰ ਦਾ ਲੱਗਿਆ ਮੌਸਰ ਅਮਰਸਰ ਜ਼ਿਲ੍ਹੇ ਦੇ ਵਿੱਚ ਅਮਰਸਰ ਦੇ ਬਾਰਡਰ ਤੇ। ਇਹ ਇਹ 2019 ਦੇ ਵਿੱਚ ਉੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਕਿ ਇਹ ਨਾਲ ਲਪੇਟੇ ਦੇ ਵਿੱਚ ਆ ਗਿਆ। ਕਿ ਕਿਸੇ ਦਾ ਕਤਲ ਹੋਇਆ ਸੀਗਾ ਤੇ ਉਹਦੇ ਵਿੱਚ ਨਾਲ ਇਹਨੂੰ ਵੀ ਫੜ ਲਿਆ ਗਿਆ ਉਹ ਤੋਂ ਪੁਲਿਸ ਵੱਲੋਂ ਤੇ ਜਦੋਂ ਇਹਨਾਂ ਨੂੰ ਇਹਨਾਂ ਦੇ ਰਿਲੇਟਿਵ ਨੇ ਮਾਸਟਰ ਫਤਿਹ ਸਿੰਘ ਮਰੀ ਇਹਨਾਂ ਦੇ ਪਿਤਾ ਜੀ ਦਾ ਪਰਮਜੀਤ ਸਿੰਘ ਇਹਨਾਂ ਨੂੰ ਰਾਜ ਸਾਹਿਬ ਬਾਰੇ ਇਹਨਾਂ ਨੇ ਖਬਰਾਂ ਪੜੀਆਂ ਸੀਗੀਆਂ ਪਤਾ ਸੀਗਾ ਇਹ ਸੰਪਰਕ ਕਰਦੇ ਕਰਦੇ ਸਾਡੇ ਤੱਕ ਪਹੁੰਚੇ ਅਮਰਸਰ ਮਾਝਾ ਜੋਂ ਦੀ ਜਿਹੜੀ ਟੀਮ ਆ ਸਾਰੀ ਸਰਬੱਤ ਦਾ ਭਲਾ ٹرسٹ ਦੀ ਤੇ ਅਬਰਾਇ ਸਾਹਿਬ ਨਾਲ ਫਿਰ ਅਸੀਂ ਗੱਲ ਕੀਤੀ ਰਾਜ ਸਾਹਿਬ ਨੇ ਸਾਰਾ ਉਹ ਕੇਸ ਦੇਖਿਆ ਵਿਚਾਰਿਆ ਫਿਰ ਉਹਨਾਂ ਨੇ ਹੈਂਡਲ ਕੀਤਾ ਸਾਰਾ ਕੇਸ ਫਿਰ ਉੱਥੇ ਦਾ ਜੋ ਸ਼ਰੀਅਤ ਦਾ ਕਾਨੂੰਨ ਆ ਜੇ ਬਲੱਡ ਮਨੀ ਜਿਹੜਾ ਮਰ ਚੁੱਕਾ ਬੰਦਾ ਕਤਲ ਹੋਇਆ ਹੁੰਦਾ ਵਾ ਉਹਦੇ ਪਰਿਵਾਰ ਨੂੰ ਜਿਉ ਬਲੱਡ ਮਨੀ ਵਾਸਤੇ ਦੀਆ ਮਨੀ ਲਈ ਮੰਨ ਜਾਂਦੇ ਨੇ ਤੇ ਜਿਹੜਾ ਉਧਰ ਦਾ 2 ਲੱਖ ਰੁਪਈਆ ਲਗਭਗ ਆਪਣਾ 46 ਲੱਖ ਰੁਪਈਆ ਬਣਦਾ ਇੱਧਰ ਉਹ ਫਿਰ ਪਰਿਵਾਰ ਦਾ ਪਤਾ ਕੀਤਾ ਜਿਨ੍ਹਾਂ ਦਾ ਬੱਚਾ ਕਤਲ ਹੋਇਆ ਸੀਗਾ ਉਹ ਬਲਾਚੌਰ ਦੇ ਲਾਗੇ ਪੰਜਾਬ ਦੇ ਹੀ ਆਪਣੇ ਤੇ ਇਹਦੇ ਨਾਲ ਗੁਰਪ੍ਰੀਤ ਦੇ ਜਿਹੜੇ ਬਾਕੀ ਸੀ ਤਿੰਨ ਜਿਹੜੇ ਫੜੇ ਗਏ ਸੀ ਚਾਰ ਸੀਨ ਟੋਟਲ ਨੌਜਨ ਸਾਰੇ ਉਹ ਤਿੰਨ ਪਾਕਿਸਤਾਨੀ ਸੀ ਤੇ ਉਹਨਾਂ ਨੇ ਵੀ ਰਾਜ ਸਾਹਿਬ ਤੱਕ ਪਹੁੰਚ ਕੀਤੀ ਫਿਰ ਇਹਨਾਂ ਦੇ ਨਾਲ ਹੀ ਸਾਰਾ ਹੋਰ ਸੌਖਾ ਹੋ ਗਿਆ ਅਸੀਂ ਤੇ ਜ਼ਰੀਆ ਬਣੇ ਆ ਤੇ ਉਹਨਾਂ ਦੇ ਪਰਿਵਾਰ ਨੇ ਫਿਰ ਉਹਨਾਂ ਨੂੰ ਮਨਾਇਆ ਅ ਬਲੱਡ ਮਨੀ ਵਾਸਤੇ ਫਿਰ ਉਹਨਾਂ ਨੂੰ ਦੁਬਈ ਸੱਦ ਕੇ ਉੱਥੇ ਕੋਰਟ ਦੇ ਵਿੱਚ ਜੱਜ ਸਬਾਨ ਦੇ ਸਾਹਮਣੇ ਅਵਰਾਏ ਸਾਹਿਬ ਨੇ ਫਾਈਨੈਂਸ਼ੀਅਲੀ ਇਹ ਪਰਿਵਾਰਾਂ ਨੇ ਵੀ ਆਪਣਾ ਹਿੱਸਾ ਪਾਇਆ ਵਿੱਚ ਦਾ ਕਾਫੀ ਸਾਰਾ ਇੱਕ ਵੱਡਾ ਹਿੱਸਾ ਜਿਹੜਾ ਉਹ ਡਾਕਟਰ ਐਸਵੀ ਸਿੰਘ ਅਵਰਾਏ ਹੋਰਾਂ ਨੇ ਆਪਣੇ ਕੋਲੋਂ ਪਾਇਆ ਜਿਹੜਾ ਬਲੱਡ ਮਨੀ ਦਿੱਤਾ ਤੇ ਇਹ ਫਿਰ ਇਹਨਾਂ ਨੂੰ ਜਿਹੜਾ ਸੰਭਵ ਹੋ ਸਕਿਆ ਲਗਭਗ ਜਨਵਰੀ ਦੇ ਵਿੱਚ ਬਲੱਡ ਮਨੀ ਹੋ ਗਈ ਸੀਗੀ ਦੇ ਦਿੱਤੀ ਸੀ ਉੱਥੇ ਉਸ ਤੋਂ ਬਾਅਦ ਕਾਗਜ਼ੀ ਪੱਤਰੀ ਕਾਰਵਾਈ ਕਰਦੇ ਹਨ ਆਊਟ ਜੇਲ ਦੇ ਵਿੱਚ ਭੇਜ ਦਿਆਂ ਅੱਜ ਮਾਰਚ ਪਹੁੰਚ ਗਿਆ ਸੋ ਇਸ ਤਰੀਕੇ ਨਾਲ ਸਾਰਾ ਜਿਹੜਾ ਰਲ ਮਿਲ ਕੇ ਇਸ ਪਰਿਵਾਰ ਨੇ ਵੀ ਬਹੁਤ ਭਜਨਟ ਕੀਤੀ ਹੈ ਬਹੁਤ ਮਗਰ ਪੈਰਵੀ ਕੀਤੀ ਹੈ ਤੇ ਐਸਪੀ ਸਿੰਘ ਵਰਾਈ ਹੋਰਾਂ ਨੇ ਵੀ ਜਿਹੜਾ ਉਹਨਾਂ ਦੀ ਉੱਥੇ ਜਿਹੜੀ ਟੀਮ ਆ ਦੁਬਈ ਦੀ ਸਰਬਾਦਾ ਪਾਲਟਰਸ ਦੀ ਉਹਨਾਂ ਨੇ ਵੀ ਸਾਡੀ ਮੱਝਾ ਜੋਂਦੀ ਟੀਮ ਨੇ ਵੀ ਜਿੰਨਾ ਯਥਾ ਸੰਭਵ ਯੋਗਦਾਨ ਪਾ ਸਕਿਆ ਜੀ ਪਾਇਆ ਸੋ ਸਾਰਾ ਰਲ ਮਿਲ ਕੇ ਇਹ ਗੁਰਪ੍ਰੀਤਾ ਜਿਹੜਾ 5 ਸਾਲ ਬਾਅਦ ਸਾਡੇ ਕੋਲ ਵਾਪਸ ਪਹੁੰਚਿਆ ਫਾਂਸੀ ਦੀ ਸਜ਼ਾ ਉੱਥੇ ਸੁਣਾਤੀ ਗਈ ਸੀ ਉਸ ਤੋਂ ਬਾਅਦ ਸਾਰਾ ਇਹ ਕੇਸ ਜਿਹੜਾ ਉਹਨੂੰ ਜਿਹੜਾ ਅੰਜਾਮ ਤੱਕ ਪਹੁੰਚਾਇਆ ਵਰਾਈ ਸਾਹਿਬ ਉਧਰ ਦੇ ਕਾਨੂੰਨ ਦੇ ਹਿਸਾਬ ਨਾਲ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਉਹ ਬਹੁਤ ਮੁਸ਼ਕਲ ਹੁੰਦੀ ਜੀ ਗੁਰਪ੍ਰੀਤ ਵੀ ਦੱਸ ਦੂਗਾ ਉੱਥੇ ਕਿਉਂਕਿ ਇੱਕ ਤਰ੍ਹਾਂ ਭਾਸ਼ਾ ਦੀ ਬੜੀ ਸਮੱਸਿਆ ਹੈ ਉੱਥੇ ਸਾਨੂੰ ਹਰ ਕਾਗਜ਼ ਜਿਹੜਾ ਵਾ ਉੱਥੋਂ ਟਰਾਂਸਲੇਟ ਕਰਕੇ ਇਧਰ ਦਾ ਜਿਹੜਾ ਉਹਨਾਂ ਦਾ ਕੌਂਸੂਲੇਟ ਆ ਅੰਬੈਸੀ ਆ ਉਹਨਾਂ ਦੇ ਰਾਈ ਭੇਜਣਾ ਪੈਂਦਾ ਸੀ ਦਿੱਲੀ ਤੱਕ ਭਜਨਟ ਕਰਨੀ ਪੈਣੀ ਉੱਥੇ ਬਹੁਤ ਮੁਸ਼ਕਲ ਆਉਂਦੀ ਆ ਭਾਸ਼ਾ ਦੀ ਇੱਕ ਉੱਥੇ ਕੋਈ ਦੇਖੋ ਸੱਤ ਬਗਾਨੇ ਮੁਲਕ ਦੇ ਵਿੱਚ ਇੱਥੇ ਕਿਸੇ ਦੇ ਕਤਲ ਦਾ ਕੇਸ ਪੈਲੇ ਤੇ ਬਹੁਤ ਮੁਸ਼ਕਲ ਆਉਂਦੀ ਆ ਮੰਦਿਰ ਨੂੰ ਛਡਾਉਣਾ ਹੋਵੇ ਤੇ ਉੱਥੇ ਸਿਰਫ ਸ਼ਰੀਅਤ ਦੇ ਕਾਨੂੰਨ ਦੇ ਵਿੱਚ ਇੱਕ ਮਾਧਿ ਜਿਹੜੀ ਕਿ ਬਲੱਡ ਮਨੀ ਤੁਸੀਂ ਦੇ ਕੇ ਜੇ ਪਰਿਵਾਰ ਮੰਨਦਾ ਹੋਵੇ ਸਹਿਮਤ ਹੋਣ ਤੇ ਫਿਰ ਤੁਸੀਂ ਛਡਾ ਸਕਦੇ ਜੇ ਬਾਕੀ ਉੱਥੇ ਮੁਸ਼ਕਲਾਂ ਬਹੁਤ ਆ ਕੋਈ ਬਗਾਨੇ ਸਤ ਸਤ ਬਗਾਨੇ ਮੁਲਕ ਦੇ ਵਿੱਚ ਪ੍ਰਦੇਸ਼ ਦੇ ਵਿੱਚ ਕੋਈ ਬਾਹਰ ਨਹੀਂ ਫੜਦਾ ਤੇ ਅਰਾਏ ਸਾਹਿਬ ਦੇ ਕਰਕੇ ਸਾਨੂੰ ਆਸ ਸੀਗੀ ਕਿ ਅਸੀਂ ਨੇਪਰੇ ਚਾੜ ਲਵਾਂਗੇ ਕਿਸੇ ਨਾ ਕਿਸ ਤਰੀਕੇ ਨਾਲ ਅਸੀਂ ਲੇਟ ਜਰੂਰ ਹੋਏ ਆ ਕੁਝ ਸਮਾਂ ਨਿਕਲ ਗਿਆ ਸਾਡੀ ਇੱਛਾ ਸੀ ਕਿ ਗੁਰਪ੍ਰੀਤ ਦੇ ਪਿਤਾ ਜੀ ਦੇ ਹੁੰਦਿਆਂ ਹੁੰਦਿਆਂ ਇਹਨੂੰ ਵਾਪਸ ਲੈ ਆਈਏ ਪਰ ਉਹ ਸੰਭਵ ਨਹੀਂ ਹੋ ਸਕਿਆ ਮਾਰ ਹੋ ਗਏ ਬਿਮਾਰੀ ਇਸ ਤਰ੍ਹਾਂ ਦੀ ਗੰਭੀਰ ਸੀ ਕਿ ਪਿਛਲੇ 1.5 ਸਾਲ ਪਹਿਲਾਂ ਉਹ ਸਾਡੇ ਤੋਂ ਹਲਵਦਾ ਹੋ ਗਏ ਸੋ ਮੁਸ਼ਕਲਾਂ ਤੇ ਬਹੁਤ ਐ ਜੀ ਬਹੁਤ ਜ਼ਿਆਦੀ ਮੁਸ਼ਕਲਾਂ ਆਉਂਦੀਆਂ ਸਤਿ ਸ੍ਰੀ ਅਕਾਲ ਤੇ ਆਪਣੀ ਭਾਰਤ ਸਰਕਾਰ ਵੱਲੋਂ ਆਪਣੀ ਕਿੰਨੀ ਹੈਲਪ ਕੀਤੀ ਗਈ ਜੀ ਪਰ ਸਰਕਾਰ ਵੱਲੋਂ ਦੇਖੋ ਕੇਸ ਤੇ ਸਾਰਾ ਬਰਾਜ ਸਾਹਿਬ ਨੇ ਖੁਦ ਲੜਿਆ ਪਰ ਫਿਰ ਵੀ ਡਾਕੂਮੈਂਟੇਸ਼ਨ ਦੇ ਵਿੱਚ ਦਸਤਾਵੇਜ਼ ਮੁਹੱਈਆ ਕਰਨ ਦੇ ਵਿੱਚ ਬੰਦੇ ਨੂੰ ਜਿਹੜੀਆਂ ਲੀਗਲ ਫਾਰਮੈਲਿਟੀਆਂ ਆ ਉਹਦੇ ਵਿੱਚ ਕਰਨ ਦੇ ਵਿੱਚ ਜਿੰਨਾ ਕੁ ਉਥੋਂ ਦੀ ਬੈਸੀ ਜੜੀ ਆ ਉਹ ਸਹਿਯੋਗ ਦਿੰਦੀ ਆ ਇਹ ਇੱਥੇ ਜਿਹੜਾ ਕੇਸ ਆ ਸਾਰਾ ਇੱਥੋਂ ਕਾਗਜ਼ ਪੱਤਰ ਤਿਆਰ ਕੀਤੇ ਉਸ ਪਰਿਵਾਰ ਨੂੰ ਜਿਹੜੇ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ ਉਹਨਾਂ ਨੂੰ ਕਰਕੇ ਤਾਲਮੇਲ ਕਰਕੇ ਜਿਹੜੇ ਕਾਗਜ਼ ਭੇਜਣੇ ਸੀ ਇਹਨਾਂ ਵੱਲੋਂ ਜਿਹੜੀ ਪਾਵਰ ਆਫ ਟਰਨੀ ਭੇਜਣੀ ਸੀ ਉਹਦੇ ਵਿੱਚ ਸਰਕਾਰੀ ਦਫ਼ਤਰਾਂ ਦੀ ਲੋੜ ਪੈਂਦੀ ਹੈ ਸਹਿਯੋਗ ਦੀ ਉਹ ਸਾਨੂੰ ਸਹਿਯੋਗ ਮਿਲ ਗਿਆ ਸੀ ਸਾਰਾ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ